शिक्षा मंत्री हरजोत सिंह बैंस ने कहा कि बहुत से छात्र छात्राएं ऐसे हैं जो पढ़ाई के साथ नौकरी भी करते हैं, क्योंकि उनकी आर्थिक स्थिति अच्छी नहीं होती। उन्हीं की परेशानियों को दूर करने के लिए जिला पुस्तकालयों का आधुनिकीकरण किया जा रहा है।
ਹੁਣ ਤੁਸੀਂ ਉਹਨਾਂ ਡਿਸਟ੍ਰਿਕਟ ਲਾਇਬ੍ਰੇਰੀਜ਼ ਨੂੰ ਦੇਖ ਸਕਦੇ ਹੋ, ਚਾਹੇ ਉਹ ਸੰਗਰੂਰ ਹੋਵੇ, ਮਾਨਸਾ ਹੋਵੇ, ਬਠਿੰਡਾ ਹੋਵੇ। ਆਹ ਰੋਪੜ ਦੀ ਲਾਇਬ੍ਰੇਰੀ ਆਪ ਦੇਖੋ ਕਿ ਹੁਣ ਇੱਥੇ ਬਜ਼ੁਰਗ ਵੀ, ਬੱਚੇ ਵੀ, ਛੋਟੇ ਬੱਚੇ ਵੀ, ਹਰ ਵਰਗ ਦੇ ਲੋਕ ਇੱਥੇ ਆਉਂਦੇ ਆ ਦਿਨੇ ਤੇ ਕਿਤਾਬਾਂ ਦਾ ਨਿੱਘ ਮਾਣਦੇ ਆ। ਜਿਹੜੇ ਬੱਚੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਆ ਵੱਖ-ਵੱਖ, ਕੋਈ ਟੀਚਰ ਬਣਨਾ ਚਾਹੁੰਦਾ ਹੈ, ਕੋਈ ਪ੍ਰੋਫੈਸਰ ਬਣਨਾ ਚਾਹੁੰਦਾ ਹੈ, ਕੋਈ ਡਾਕਟਰ ਬਣਨਾ ਚਾਹੁੰਦਾ ਹੈ, ਕੋਈ UPSC clear ਕਰਨਾ ਚਾਹੁੰਦਾ ਹੈ, ਹਰ ਤਰ੍ਹਾਂ ਦੇ ਇਮਤਿਹਾਨ ਦੇ ਲਈ ਇੱਥੇ ਬੱਚੇ ਆ ਕੇ ਤਿਆਰੀ ਕਰਦੇ ਆ ਤੇ ਜਿਹੜਾ ਸਟੱਡੀ ਰੂਮ ਹੈ 24 ਘੰਟੇ ਲਈ ਖੋਲ੍ਹਿਆ। ਪੰਜਾਬ ਦੀ ਇਹ ਤਰਾਸਦੀ ਰਹੀ ਹੈ ਕਿ ਪਿਛਲੇ 20-30 ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ। ਅੱਜ ਅਸੀਂ ਯਾਨੀ ਬਹੁਤ ਗੱਲਾਂ ਕਰਦੇ ਹਾਂ ਕਿ ਪੰਜਾਬ ਦੀ ਜਵਾਨੀ ਗਲਤ ਪਾਸੇ, ਚਾਹੇ ਉਹ ਨਸ਼ਾ ਹੋਵੇ, ਚਾਹੇ ਵਿਦੇਸ਼ ਹੋਵੇ, ਉਹਨਾਂ ਰਾਹਾਂ ਤੇ ਤੁਰ ਰਹੀ ਹੈ। ਨਾ ਪੰਜਾਬ ਦੇ ਮੈਦਾਨਾਂ ਤੇ ਧਿਆਨ ਦਿੱਤਾ ਗਿਆ, ਨਾ ਹੀ ਪੰਜਾਬ ਦੇ ਕਿਤਾਬਾਂ ਦੇ ਉੱਤੇ, ਲਾਇਬ੍ਰੇਰੀਆਂ ਤੇ ਧਿਆਨ ਦਿੱਤਾ ਗਿਆ। ਇਹ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਹੈ ਜੋ ਖੇਡ ਮੈਦਾਨਾਂ ਦੇ ਉੱਤੇ ਵੀ ਧਿਆਨ ਦੇ ਰਹੀ ਹੈ, ਗਰਾਊਂਡਾਂ ਤੇ ਧਿਆਨ ਦੇ ਰਹੀ ਹੈ, ਤਾਂ ਕਿ ਸਾਡੇ ਬੱਚੇ ਦੁਬਾਰਾ ਜਿਹੜੇ ਆ, ਸਾਡੇ ਸਪੋਰਟਸ ਜਿਹੜੇ ਆ ਕਾਮਯਾਬ ਹੋ ਸਕਣ।
शिक्षा मंत्री हरजोत सिंह बैंस कहते हैं कि अगर पिछली सरकारों ने शिक्षा पर ध्यान दिया होता तो आज ये स्थिति नहीं होती। राज्य के युवा नशे के चंगुल में नहीं फंसते। लेकिन अब मुख्यमंत्री भगवंत सिंह मान ने ऐसे सुधार किए हैं जिनका तुरंत असर दिख रहा है।
ਬਹੁਤ ਤੁਹਾਨੂੰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਰੋਪੜ ਦੇ ਪਿੰਡਾਂ ਦੇ ਵਿੱਚ, ਅਨੰਦਪੁਰ ਸਾਹਿਬ ਦੇ ਪਿੰਡਾਂ, ਚਮਕੌਰ ਸਾਹਿਬ ਦੇ ਪਿੰਡਾਂ 'ਚ ਵੀ ਲਾਇਬ੍ਰੇਰੀ।
ਜਿੰਨਾ ਚਿਰ ਦਰਿਆ ਦਰਿਆ ਹੈ, ਓਨਾ ਚਿਰ ਉਹਦਾ ਨਾਮ ਹੈ ਕਿ ਫਲਾਨਾ ਦਰਿਆ ਹੈ। ਜੋ ਸਮੁੰਦਰ 'ਚ ਪੈ ਗਿਆ, ਉਹਦਾ ਆਪਦੀ ਹੋਂਦ ਖਤਮ, ਸਮੁੰਦਰ ਦੇ ਵਿੱਚ ਰਲ ਗਿਆ ਉਹ ਤਾਂ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਸਿੱਧੀ ਰੱਖਣ ਲਈ ਜੋ ਕੁਝ ਵੀ ਕਰਨਾ ਪਿਆ, ਕਰਾਂਗੇ।